ਕਦੇ ਕਿਸੇ ਨੇ ਤੁਹਾਨੂੰ ਧੋਖਾ ਦੇ ਕੇ ਤੁਹਾਨੂੰ ਖੁਦ ਨਾਲ ਮਿਲਵਾਇਆ ਹੈ? ਕੀ ਕਦੇ ਤੁਹਾਡੀ ਜ਼ਿੰਦਗੀ ਦੀ ਜ਼ਮੀਨ ਪੈਰਾਂ ਦੇ ਥੱਲਿਓਂ ਖਿਸਕ ਗਈ ਹੈ ਅਤੇ ਉਸ ਪਲ ਜਦੋਂ ਮੌਤ ਸਾਹਮਣੇ ਖੜ੍ਹੀ ਸੀ, ਜਦੋਂ ਬਚਣ ਦਾ ਕੋਈ ਰਸਤਾ ਨਹੀਂ ਸੀ, ਉਦੋਂ ਤੁਹਾਨੂੰ ਆਪਣੀ ਅਸਲੀ ਤਾਕਤ ਦਾ ਅਹਿਸਾਸ ਹੋਇਆ ਹੋਵੇ? ਅਸੀਂ ਸਭ ਜ਼ਿੰਦਗੀ ਭਰ ਇੱਕ ਬੇਚੈਨੀ ਵਿੱਚ ਜਿਉਂਦੇ ਹਾਂ, ਇੱਕ ਅਣਜਾਣਾ ਜਿਹਾ ਖਾਲੀਪਣ, ਇੱਕ ਛਟਪਟਾਹਟ। ਸਾਨੂੰ ਲੱਗਦਾ ਹੈ ਕਿ ਸਾਡੇ ਅੰਦਰ ਕੋਈ ਕਮੀ ਹੈ ਅਤੇ ਅਸੀਂ ਉਸ ਇੱਕ ਚੀਜ਼ ਦੇ ਪਿੱਛੇ ਭੱਜਦੇ ਰਹਿੰਦੇ ਹਾਂ। ਅਸੀਂ ਨਵੇਂ-ਨਵੇਂ ਗੁਰੂ, ਨਵੀਆਂ-ਨਵੀਆਂ ਕਿਤਾਬਾਂ, ਨਵੇਂ-ਨਵੇਂ ਮੋਟੀਵੇਸ਼ਨਲ ਵੀਡੀਓ ਲੱਭਦੇ ਹਾਂ। ਸਾਨੂੰ ਲੱਗਦਾ ਹੈ ਕਿ ਸ਼ਾਂਤੀ ਕਿਤੇ ਬਾਹਰ ਹੈ, ਕਿਸੇ ਹੋਰ ਦੇ ਹੱਥਾਂ ਵਿੱਚ ਹੈ। ਪਰ ਅੱਜ ਦੀ ਇਹ ਕਹਾਣੀ, ਇਹ ਜ਼ੈਨ ਕਥਾ ਤੁਹਾਡੇ ਉਸ ਵਹਿਮ ਨੂੰ ਤੋੜਨ ਵਾਲੀ ਹੈ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਜਵਾਨ, ਕਾਬਿਲ samurai ਤੋਂ। ਉਹ ਪ੍ਰ ਪ੍ਰਤਿਭਾਸ਼ਾਲੀ ਸੀ, ਉਸ ਦੇ ਕੋਲ ਹੁਨਰ ਸੀ, ਪਰ ਉਸ ਦਾ ਮਨ ਬੇਚੈਨ ਸੀ। ਉਸ ਨੂੰ ਲੱਗਦਾ ਸੀ ਕਿ ਉਹ ਅਜੇ ਪੂਰਾ ਨਹੀਂ ਹੈ। ਉਸ ਨੂੰ ਲੱਗਦਾ ਸੀ ਕਿ ਉਸ ਦੀ ਤਲਵਾਰਬਾਜ਼ੀ 'ਚ ਕੋਈ ਕਮੀ ਹੈ। ਜਦੋਂ ਜੀਵਨ 'ਚ ਕੁਝ ਚੰਗਾ ਹੁੰਦਾ ਹੋਇਆ ਨਹੀਂ ਦਿਖਦਾ, ਤਾਂ ਸਾਡਾ ਖੁਦ ਤੋਂ ਵਿਸ਼ਵਾਸ ਡਗਮਗਾਉਣ ਲੱਗਦਾ ਹੈ ਅਤੇ ਮਨ ਬੇਚੈਨ ਰਹਿੰਦਾ ਹੈ। ਉਹ ਦੁਨੀਆ ਦਾ ਸਭ ਤੋਂ ਵਧੀਆ samurai ਬਣਨਾ ਚਾਹੁੰਦਾ ਸੀ, ਪਰ ਉਸ ਨੂੰ ਯਕੀਨ ਸੀ ਕਿ ਉਹ ਆਪਣੀ ਮੌਜੂਦਾ ਤਲਵਾਰ ਨਾਲ ਇਹ ਕਦੇ ਨਹੀਂ ਕਰ ਪਾਵੇਗਾ। ਉਸ ਨੂੰ ਯਕੀਨ ਸੀ ਕਿ ਉਸ ਨੂੰ ਇੱਕ ਦਿਵਯ ਸ਼ਕਤੀ ਵਾਲੀ ਜਾਂ ਅਦਭੁਤ ਤਲਵਾਰ ਦੀ ਲੋੜ ਹੈ। ਉਹ ਅਜਿਹੇ ਹੀ ਵਿਚਾਰਾਂ ਵਿੱਚ ਖੋਇਆ ਸੀ ਕਿ ਇੱਕ ਦਿਨ ਉਸ ਦੇ ਜ਼ੈਨ ਮਾਸਟਰ, ਜੋ ਉਸ ਦੀ ਹਰ ਸੋਚ ਨੂੰ ਪੜ੍ਹ ਲੈਂਦੇ ਸਨ, ਉਸ ਦੇ ਕੋਲ ਆਏ। ਮਾਸਟਰ ਨੇ ਉਸ ਦੀਆਂ ਅੱਖਾਂ 'ਚ ਦੇਖਿਆ ਅਤੇ ਸਿੱਧਾ ਪੁੱਛਿਆ, "ਕੀ ਤੂੰ ਦੁਨੀਆ ਦਾ ਸਰਵਸ਼੍ਰੇਸ਼ਠ samurai ਬਣਨਾ ਚਾਹੁੰਦਾ ਹੈ?" ਇਹ ਸੁਣ ਕੇ ਚੇਲੇ ਦੀਆਂ ਅੱਖਾਂ ਚਮਕ ਉੱਠੀਆਂ। ਉਸ ਨੂੰ ਲੱਗਿਆ ਜਿਵੇਂ ਮਾਸਟਰ ਨੇ ਉਸ ਦੇ ਮਨ ਦੀ ਗੱਲ ਜਾਣ ਲਈ ਹੋਵੇ। ਉਸ ਨੇ ਜ਼ੋਰ ਨਾਲ ਹਾਂ ਵਿੱਚ ਸਿਰ ਹਿਲਾਇਆ। ਜ਼ੈਨ ਮਾਸਟਰ ਮੁਸਕਰਾਏ, ਇੱਕ ਅਜਿਹੀ ਮੁਸਕਾਨ ਜੋ ਰਹੱਸਮਈ ਸੀ। ਉਹਨਾਂ ਨੇ ਕਿਹਾ, "ਠੀਕ ਹੈ, ਅੱਜ ਰਾਤ ਤਿਆਰ ਰਹਿਣਾ। ਮੈਂ ਤੈਨੂੰ ਉਹ ਚੀਜ਼ ਦਿਵਾਉਣ ਲੈ ਜਾਵਾਂਗਾ ਜੋ ਤੈਨੂੰ ਦੁਨੀਆ ਦਾ ਸਰਬਸ਼੍ਰੇਸ਼ਠ ਯੋਧਾ ਬਣਾ ਦੇਵੇਗੀ।" ਉਸੇ ਰਾਤ ਜ਼ੈਨ ਮਾਸਟਰ ਚੇਲੇ ਨੂੰ ਆਪਣੇ ਨਾਲ ਇੱਕ ਸੰਘਣੇ, ਹਨੇਰੇ ਜੰਗਲ ਵਿੱਚ ਲੈ ਗਏ। ਜੰਗਲ ਇੰਨਾ ਘਣਾ ਸੀ ਕਿ ਚੰਦ ਦੀ ਰੌਸ਼ਨੀ ਵੀ ਜ਼ਮੀਨ ਤੱਕ ਨਹੀਂ ਪਹੁੰਚ ਰਹੀ ਸੀ। ਹਰ ਪਾਸਿਓਂ ਅਜੀਬ ਆਵਾਜ਼ਾਂ ਆ ਰਹੀਆਂ ਸਨ। ਇਹ ਜੰਗਲ ਸਿਰਫ਼ ਦਰੱਖਤਾਂ ਦਾ ਨਹੀਂ ਸੀ, ਇਹ ਉਸ ਚੇਲੇ ਦੇ ਮਨ ਦਾ ਜੰਗਲ ਸੀ। ਮਹਾਨ ਮਨੋਵਿਗਿਆਨਿਕ ਕਾਰਲ ਯੁੰਗ ਨੇ ਸ਼ੈਡੋ ਸੈਲਫ ਦੀ ਗੱਲ ਕੀਤੀ ਸੀ। ਸਾਡੀ ਪਰਛਾਈ, ਸਾਡੇ ਮਨ ਦਾ ਉਹ ਹਨੇਰਾ ਹਿੱਸਾ ਜਿੱਥੇ ਸਾਡੇ ਸਾਰੇ ਡਰ, ਸਾਡੀਆਂ ਸਾਰੀਆਂ ਅਸੁਰੱਖਿਆਵਾਂ, ਇਨਸਿਕਿਉਰਿਟੀਜ਼, ਸਾਡੀਆਂ ਸਾਰੀਆਂ ਕਮੀਆਂ ਛਿਪੀਆਂ ਹੁੰਦੀਆਂ ਹਨ। ਅਸੀਂ ਜ਼ਿੰਦਗੀ ਭਰ ਇਸ ਸ਼ੈਡੋ ਤੋਂ ਭੱਜਦੇ ਹਾਂ। ਅਸੀਂ ਉਸ ਨੂੰ ਦੇਖਣਾ ਨਹੀਂ ਚਾਹੁੰਦੇ। ਉਹ ਜੰਗਲ ਉਸ samurai ਦਾ ਸ਼ੈਡੋ ਸੀ, ਉਸ ਦਾ ਡਰ, ਉਸ ਦਾ ਖੁਦ 'ਤੇ ਸ਼ੱਕ ਕਰਨਾ, ਉਸ ਦਾ ਬਾਹਰੀ ਚੀਜ਼ਾਂ 'ਤੇ ਨਿਰਭਰ ਹੋਣਾ। ਜ਼ੈਨ ਮਾਸਟਰ ਉਸ ਨੂੰ ਜ਼ਬਰਦਸਤੀ ਉਸ ਦੇ ਆਪਣੇ ਹੀ ਡਰ ਦੇ ਹਨੇਰੇ 'ਚ ਖਿੱਚ ਕੇ ਲਿਜਾ ਰਹੇ ਸਨ। ਜੰਗਲ ਪਾਰ ਕਰਨ ਦੇ ਬਾਅਦ ਉਹ ਇੱਕ ਖੁੱਲ੍ਹੀ ਜਗ੍ਹਾ 'ਤੇ ਪਹੁੰਚੇ। ਜ਼ੈਨ ਮਾਸਟਰ ਅਚਾਨਕ ਰੁਕੇ ਅਤੇ ਉਹਨਾਂ ਨੇ ਚੇਲੇ ਨੂੰ ਦੂਰ ਇਸ਼ਾਰਾ ਕਰਦੇ ਹੋਏ ਕਿਹਾ, "ਉਹ ਦੂਰ ਰੌਸ਼ਨੀ ਦਿਖ ਰਹੀ ਹੈ?"
ਉਹ ਦੁਸ਼ਮਣ ਦਾ ਖੇਮਾ ਹੈ। ਉਹ ਇਸ ਦੇਸ਼ ਦੇ ਸਭ ਤੋਂ ਖ਼ਤਰਨਾਕ ਸੈਨਾਪਤੀ ਦਾ ਕੈਂਪ ਹੈ।" ਚੇਲਾ ਘਬਰਾ ਗਿਆ। ਮਾਸਟਰ ਨੇ ਆਪਣੀ ਆਵਾਜ਼ ਹੌਲੀ ਕਰਦੇ ਹੋਏ ਕਿਹਾ, "ਉਸ ਸੈਨਾਪਤੀ ਦੇ ਕੋਲ ਦੁਨੀਆ ਦੀ ਸਭ ਤੋਂ ਵਧੀਆ ਤਲਵਾਰ ਹੈ। ਇੱਕ ਅਜਿਹੀ ਤਲਵਾਰ ਜਿਸਦੇ ਬਾਰੇ 'ਚ ਕਿਹਾ ਜਾਂਦਾ ਹੈ ਕਿ ਜਿਸਦੇ ਕੋਲ ਉਹ ਹੋਵੇਗੀ, ਉਸ ਨੂੰ ਕੋਈ ਨਹੀਂ ਹਰਾ ਪਾਵੇਗਾ। ਉਹ ਤਲਵਾਰ ਉਸਦੇ ਕਮਰੇ 'ਚ ਰੱਖੀ ਹੈ।" ਚੇਲੇ ਦੀਆਂ ਅੱਖਾਂ ਫਿਰ ਤੋਂ ਚਮਕ ਉੱਠੀਆਂ। "ਉਹੀ ਤਲਵਾਰ, ਉਹ ਜਾਦੂਈ ਚੀਜ਼!" ਮਾਸਟਰ ਨੇ ਕਿਹਾ। "ਚਲੋ, ਅਸੀਂ ਉਹ ਤਲਵਾਰ ਲੈ ਕੇ ਆਉਂਦੇ ਹਾਂ।" ਇਹ ਕਹਾਣੀ ਦਾ ਉਹ ਮੋੜ ਹੈ ਜਿਸ ਨੂੰ ਜੋਸਫ ਕੈਂਬਲ ਦਾ ਹੀਰੋ's ਜਰਨੀ 'ਚ ਕਾਲ ਟੂ ਐਡਵੈਂਚਰ ਕਹਿੰਦੇ ਹਨ। ਚੇਲੇ ਨੂੰ ਲੱਗਦਾ ਹੈ ਕਿ ਉਹ ਇੱਕ ਹੀਰੋ ਵਾਲੇ ਮਿਸ਼ਨ 'ਤੇ ਜਾ ਰਿਹਾ ਹੈ। ਉਸ ਨੂੰ ਲੱਗਦਾ ਹੈ ਕਿ ਉਹ ਇੱਕ ਜਾਦੂਈ ਚੀਜ਼ ਲੈਣ ਜਾ ਰਿਹਾ ਹੈ। ਪਰ ਜ਼ੈਨ ਵਿੱਚ ਹੀਰੋ ਦੀ ਯਾਤਰਾ ਬਾਹਰ ਨਹੀਂ, ਅੰਦਰ ਹੁੰਦੀ ਹੈ। ਮਾਸਟਰ ਅਤੇ ਚੇਲਾ ਦੋਵੇਂ ਬਹੁਤ ਚਤੁਰਾਈ ਨਾਲ ਰਾਤ ਦੇ ਹਨੇਰੇ ਦਾ ਫ਼ਾਇਦਾ ਉਠਾ ਕੇ ਦੀਵਾਰ ਪਾੜ ਕੇ ਦੁਸ਼ਮਣ ਦੇ ਕੈਂਪ 'ਚ ਘੁਸ ਗਏ। ਉੱਥੇ ਸੈਂਕੜੇ ਸੈਨਿਕ ਪਹਿਰਾ ਦੇ ਰਹੇ ਸਨ। ਹਰ ਪਾਸੇ ਮਸ਼ਾਲਾਂ ਜਲ ਰਹੀਆਂ ਸਨ। ਹਰ ਪਾਸੇ ਮੌਤ ਦਾ ਸਾਇਆ ਸੀ। ਦੋਨੋਂ ਲੁਕਦੇ-ਲੁਕਾਉਂਦੇ ਆਪਣੇ ਸਾਹਾਂ ਨੂੰ ਰੋਕੇ ਹੋਏ ਸੈਨਾਪਤੀ ਦੇ ਕਮਰੇ ਤੱਕ ਪਹੁੰਚੇ। ਕਮਰਾ ਪਹਿਲਾਂ ਪਹਿਲੀ ਮੰਜ਼ਿਲ 'ਤੇ ਸੀ ਤੇ ਉੱਥੇ ਤੱਕ ਪਹੁੰਚਣ ਦਾ ਇੱਕ ਹੀ ਰਸਤਾ ਸੀ, ਇੱਕ ਉੱਚੀ ਖਿੜਕੀ। ਜ਼ੈਨ ਮਾਸਟਰ ਨੇ ਚੇਲੇ ਦੇ ਵੱਲ ਦੇਖਿਆ ਤੇ ਕਿਹਾ, "ਕਮਰਾ ਅੰਦਰੋਂ ਬੰਦ ਹੈ ਤੇ ਤੈਨੂੰ ਇਸ ਖਿੜਕੀ ਰਾਹੀਂ ਅੰਦਰ ਜਾਣਾ ਪਵੇਗਾ। ਤਲਵਾਰ ਲੈ ਕੇ ਵਾਪਸ ਆ ਜਾਵੀਂ।" ਚੇਲੇ ਨੇ ਕਿਹਾ, "ਪਰ ਗੁਰੂ ਜੀ, ਖਿੜਕੀ ਬਹੁਤ ਉੱਚੀ ਹੈ।" ਮਾਸਟਰ ਨੇ ਕਿਹਾ, "ਮੈਂ ਨੀਚੇ ਝੁਕਦਾ ਹਾਂ, ਤੂੰ ਮੇਰੇ ਮੋਢਿਆਂ 'ਤੇ ਪੈਰ ਰੱਖ ਕੇ ਖਿੜਕੀ ਦੇ ਰਸਤੇ ਰਾਹੀਂ ਅੰਦਰ ਵੜ ਜਾਈਂ ਅਤੇ ਤਲਵਾਰ ਲੈ ਆਈਂ।" ਚੇਲੇ ਨੂੰ ਆਪਣੇ ਗੁਰੂ 'ਤੇ ਪੂਰਾ ਭਰੋਸਾ ਸੀ। ਉਸ ਨੇ ਕਿਹਾ, "ਜਿਵੇਂ ਤੁਸੀਂ ਕਹੋ।" ਉਹ ਜ਼ੈਨ ਮਾਸਟਰ ਦੇ ਮੋਢਿਆਂ 'ਤੇ ਪੈਰ ਰੱਖ ਕੇ ਚੜ੍ਹਿਆ ਹੀ ਸੀ ਕਿ ਉਸ ਦਾ ਇੱਕ ਹੱਥ ਖਿੜਕੀ ਦੀ ਚੌਖਟ 'ਤੇ ਸੀ ਅਤੇ ਉਹ ਖੁਦ ਨੂੰ ਉੱਪਰ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਅੱਧਾ ਅੰਦਰ ਸੀ, ਅੱਧਾ ਬਾਹਰ। ਉਹ ਆਪਣੀ ਜ਼ਿੰਦਗੀ ਦੇ ਸਭ ਤੋਂ ਕਮਜ਼ੋਰ ਪਲ 'ਚ ਸੀ ਤੇ ਠੀਕ ਉਸੇ ਵਕਤ ਉਸ ਦੇ ਗੁਰੂ ਨੇ, ਉਸ ਦੇ ਮਾਸਟਰ ਨੇ, ਜਿਸ 'ਤੇ ਉਸ ਨੂੰ ਖੁਦ ਤੋਂ ਜ਼ਿਆਦਾ ਭਰੋਸਾ ਸੀ, ਉਸ ਨੇ ਜ਼ਮੀਨ 'ਤੇ ਖੜ੍ਹਾ ਹੋ ਕੇ ਆਪਣੀ ਪੂਰੀ ਤਾਕਤ ਨਾਲ ਚੀਕਣਾ ਸ਼ੁਰੂ ਕਰ ਦਿੱਤਾ, "ਚੋਰ! ਚੋਰ! ਫੜੋ! ਸੈਨਾਪਤੀ ਦੇ ਕਮਰੇ ਵਿੱਚ ਚੋਰ ਚਲਿਆ ਗਿਆ ਹੈ!" ਅਤੇ ਇਸ ਤੋਂ ਪਹਿਲਾਂ ਚੇਲਾ ਕੁਝ ਸਮਝ ਪਾਉਂਦਾ, ਜ਼ੈਨ ਮਾਸਟਰ ਬਿਜਲੀ ਦੀ ਤੇਜ਼ੀ ਨਾਲ ਉੱਥੋਂ ਭੱਜਿਆ ਤੇ ਰਾਤ ਦੇ ਹਨੇਰੇ ਵਿੱਚ ਗਾਇਬ ਹੋ ਗਿਆ। ਕਲਪਨਾ ਕਰੋ ਉਸ ਇੱਕ ਪਲ ਦੀ। ਕਲਪਨਾ ਕਰੋ, ਇਹ ਸਿਰਫ਼ ਇੱਕ ਧੋਖਾ ਨਹੀਂ ਸੀ, ਇਹ ਵਿਸ਼ਵਾਸਘਾਤ ਦਾ ਚਰਮ ਸੀ। ਇਹ ਉਹ ਪਲ ਸੀ ਜਿੱਥੇ ਤੁਹਾਡੀ ਦੁਨੀਆ ਖ਼ਤਮ ਹੋ ਜਾਂਦੀ ਹੈ। ਜਿਸ ਗੁਰੂ ਨੇ ਉਸ ਨੂੰ ਸਰਵ-ਸ਼੍ਰੇਸ਼ਠ ਬਣਾਉਣ ਦਾ ਵਾਅਦਾ ਕੀਤਾ ਸੀ, ਉਸੇ ਨੇ ਉਸ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ। ਕੈਂਪ ਵਿੱਚ ਭੂਚਾਲ ਮੱਚ ਗਿਆ। ਸੈਂਕੜੇ ਸੈਨਿਕ ਜਾਗ ਗਏ। "ਚੋਰ! ਚੋਰ!" ਦੀਆਂ ਆਵਾਜ਼ਾਂ ਹਰ ਪਾਸਿਓਂ ਆਉਣ ਲੱਗੀਆਂ ਅਤੇ ਉਹ samurai, ਉਹ ਅਜੇ ਵੀ ਖਿੜਕੀ ਨਾਲ ਲਟਕਿਆ ਹੋਇਆ ਸੀ। ਉਸ ਕੋਲ ਦੋ ਰਸਤੇ ਸਨ: ਜਾਂ ਤਾਂ ਉਹ ਉੱਥੇ ਹੀ ਲਟਕਿਆ ਰਹਿ ਕੇ ਫੜਿਆ ਜਾਵੇ ਅਤੇ ਤੜਫਾ-ਤੜਫਾ ਕੇ ਮਾਰ ਦਿੱਤਾ ਜਾਵੇ, ਜਾਂ ਫਿਰ ਉਹ ਕਰੇ ਜਿਸਦੇ ਲਈ ਉਸ ਨੂੰ ਤਿਆਰ ਕੀਤਾ ਗਿਆ ਸੀ।
ਉਸ ਇੱਕ ਪਲ ਵਿੱਚ ਉਸ ਚੇਲੇ ਦੇ ਦਿਮਾਗ ਵਿੱਚੋਂ ਸਭ ਕੁਝ ਖਾਲੀ ਹੋ ਗਿਆ। ਚਮਤਕਾਰੀ ਤਲਵਾਰ ਦਾ ਲਾਲਚ ਗਾਇਬ ਹੋ ਗਿਆ। ਸਰਬਸ਼੍ਰੇਸ਼ਠ ਯੋਧਾ ਬਣਨ ਦੀ ਖ਼ਵਾਹਿਸ਼ ਗਾਇਬ ਹੋ ਗਈ। ਭਵਿੱਖ ਦੀ ਚਿੰਤਾ ਅਤੇ ਅਤੀਤ ਦਾ ਧੋਖਾ, ਸਭ ਗਾਇਬ ਹੋ ਗਿਆ। ਉੱਥੇ ਸਿਰਫ਼ ਇੱਕ ਚੀਜ਼ ਬਚੀ ਸੀ, ਹੁਣ ਦਾ ਨਾਓ। ਅਤੇ ਹੁਣ ਵਿੱਚ ਸਿਰਫ਼ ਮੌਤ ਸੀ ਅਤੇ ਉਸ ਤੋਂ ਬਚਣ ਦੀ ਇੱਕ ਛੋਟੀ ਜਿਹੀ ਉਮੀਦ। ਉਸ ਨੇ ਆਪਣੀ ਪੂਰੀ ਤਾਕਤ ਲਗਾਈ। ਉਸ ਨੇ ਆਪਣੇ ਡਰ ਨੂੰ ਆਪਣੀ ਤਾਕਤ ਵਿੱਚ ਬਦਲਿਆ। ਉਹ ਖਿੜਕੀ ਚੜ੍ਹ ਕੇ ਸੈਨਾਪਤੀ ਦੇ ਕਮਰੇ 'ਚ ਚਲਾ ਗਿਆ। ਅੰਦਰ ਘੁੱਪ ਹਨੇਰਾ ਸੀ। ਉਸ ਨੇ ਕੰਬਦੇ ਹੱਥਾਂ ਨਾਲ ਦਰਵਾਜ਼ਾ ਬੰਦ ਕੀਤਾ ਤੇ ਇੱਕ ਵੱਡੀ ਅਲਮਾਰੀ ਦੇ ਪਿੱਛੇ ਛਿਪ ਗਿਆ। ਉਸ ਨੇ ਦੇਖਿਆ ਕਿ ਪੂਰੇ ਕਮਰੇ 'ਚ ਕੋਈ ਤਲਵਾਰ ਨਹੀਂ ਹੈ, ਕੋਈ ਚਮਤਕਾਰੀ ਹਥਿਆਰ ਨਹੀਂ ਸੀ। ਇਹ ਇੱਕ ਹੋਰ ਧੋਖਾ ਸੀ। ਉਦੋਂ ਹੀ ਦਰਵਾਜ਼ਾ ਟੁੱਟ ਗਿਆ। ਸੈਨਿਕ ਅੰਦਰ ਆਏ। ਉਹਨਾਂ ਦੇ ਹੱਥਾਂ 'ਚ ਮਿਸ਼ਾਲਾਂ ਅਤੇ ਨੰਗੀਆਂ ਤਲਵਾਰਾਂ ਸਨ। ਉਹ ਚਿੱਲਾ ਰਹੇ ਸਨ, "ਕਿੱਥੇ ਹੈ ਚੋਰ? ਉਸ ਨੂੰ ਲੱਭੋ!" ਅਲਮਾਰੀ ਦੇ ਪਿੱਛੇ ਛਿਪਿਆ, ਆਪਣੇ ਸਾਹਾਂ ਨੂੰ ਰੋਕੇ ਹੋਏ, ਉਸ ਚੇਲੇ ਨੇ ਆਪਣੀ ਮੌਤ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਨੱਚਦੇ ਹੋਏ ਦੇਖਿਆ। ਉਸ ਦਾ ਦਿਲ ਇੰਨੀ ਜ਼ੋਰ ਨਾਲ ਧੜਕ ਰਿਹਾ ਸੀ ਕਿ ਉਸ ਨੂੰ ਡਰ ਸੀ ਕਿ ਸੈਨਿਕ ਉਸ ਦੀਆਂ ਧੜਕਣਾਂ ਸੁਣ ਲੈਣਗੇ। ਇੱਥੇ ਹੀ ਸਾਨੂੰ ਸਟੋਇਕ ਫਿਲਾਸਫੀ ਅਤੇ ਮਾਰਕਸ ਔਰੇਲੀਅਸ ਦੀ ਯਾਦ ਆਉਂਦੀ ਹੈ। ਮਾਰਕਸ ਨੇ ਕਿਹਾ ਸੀ ਕਿ "You have power over your mind, not outside events. Realize this and you will find strength." ਤੁਹਾਡੀ ਤਾਕਤ ਤੁਹਾਡੇ ਮਨ 'ਤੇ ਹੈ, ਬਾਹਰੀ ਘਟਨਾਵਾਂ 'ਤੇ ਨਹੀਂ। ਉਸ samurai ਦੇ ਲਈ ਬਾਹਰੀ ਘਟਨਾਵਾਂ ਉਸ ਦੇ ਕਾਬੂ ਤੋਂ ਬਾਹਰ ਸਨ। ਸੈਨਿਕ ਕੈਂਪ, ਧੋਖਾ, ਉਹ ਕੁਝ ਨਹੀਂ ਬਦਲ ਸਕਦਾ ਸੀ। ਪਰ ਇੱਕ ਚੀਜ਼ ਉਹ ਬਦਲ ਸਕਦਾ ਸੀ, ਆਪਣੀ ਪ੍ਰਤੀਕਿਰਿਆ। ਉਹ ਅਲਮਾਰੀ ਦੇ ਪਿੱਛੇ ਇੱਕ ਮੂਰਤੀ ਦੀ ਤਰ੍ਹਾਂ ਸਥਿਰ ਖੜ੍ਹਾ ਰਿਹਾ। ਉਸ ਨੇ ਆਪਣੇ ਸਾਹਾਂ ਨੂੰ ਹੌਲੀ ਕੀਤਾ। ਉਸ ਨੇ ਆਪਣੇ ਜ਼ੇਨ ਅਭਿਆਸ ਦਾ ਇਸਤੇਮਾਲ ਕੀਤਾ। ਉਹ ਆਪਣੇ ਡਰ ਦੇ ਨਾਲ ਬੈਠ ਗਿਆ। ਉਹ ਡਰ ਨੂੰ ਦੇਖ ਰਿਹਾ ਸੀ, ਪਰ ਉਹ ਖੁਦ ਡਰ ਨਹੀਂ ਬਣ ਰਿਹਾ ਸੀ। ਸੈਨਿਕਾਂ ਨੇ ਬਹੁਤ ਦੇਰ ਤੱਕ ਜਾਂਚ-ਪੜਤਾਲ ਕੀਤੀ। ਉਹਨਾਂ ਨੇ ਬਿਸਤਰੇ ਦੇ ਥੱਲੇ ਦੇਖਿਆ, ਪਰਦਿਆਂ ਦੇ ਪਿੱਛੇ ਦੇਖਿਆ, ਪਰ ਉਹਨਾਂ ਨੂੰ ਕੋਈ ਨਹੀਂ ਮਿਲਿਆ। ਉਹਨਾਂ ਨੂੰ ਲੱਗਿਆ ਕਿ ਚੋਰ ਸ਼ਾਇਦ ਭੱਜ ਗਿਆ। ਇਹ ਸੋਚ ਕੇ ਉਹ ਬੜਬੜਾਉਂਦੇ ਹੋਏ ਕਮਰੇ ਤੋਂ ਬਾਹਰ ਨਿਕਲ ਗਏ। ਜਦੋਂ ਉਹ ਨਿਸ਼ਚਿਤ ਹੋ ਗਏ ਕਿ ਇੱਥੇ ਕੋਈ ਨਹੀਂ ਹੈ, ਕੈਂਪ 'ਚ ਸ਼ਾਂਤੀ ਹੋਣ ਲੱਗੀ। ਉਦੋਂ ਚੇਲੇ ਨੂੰ ਭੱਜਣ ਦਾ ਇੱਕ ਮੌਕਾ ਮਿਲਿਆ। ਪਰ ਹੁਣ ਉਹ ਉਹ ਚੇਲਾ ਨਹੀਂ ਸੀ ਜੋ ਇੱਥੇ ਆਇਆ ਸੀ। ਉਹ ਅਲਮਾਰੀ ਦੇ ਪਿੱਛਿਓਂ
ਨਿਕਲਿਆ। ਉਹ ਹੁਣ ਕਿਸੇ ਚਮਤਕਾਰੀ ਤਲਵਾਰ ਦੇ ਬਾਰੇ ਵਿੱਚ ਨਹੀਂ ਸੋਚ ਰਿਹਾ ਸੀ। ਉਹ ਹੁਣ ਆਪਣੇ ਗੁਰੂ ਦੇ ਧੋਖੇ ਦੇ ਬਾਰੇ ਵਿੱਚ ਨਹੀਂ ਸੋਚ ਰਿਹਾ ਸੀ। ਉਹ ਇੱਕ ਸ਼ਿਕਾਰੀ ਬਣ ਚੁੱਕਿਆ ਸੀ। ਉਸ ਦੀਆਂ ਆਪਣੀਆਂ ਇੰਦਰੀਆਂ ਤਲਵਾਰ ਬਣ ਚੁੱਕੀਆਂ ਸਨ। ਉਸ ਦੀਆਂ ਅੱਖਾਂ ਹਨੇਰੇ ਵਿੱਚ ਦੇਖ ਸਕਦੀਆਂ ਸਨ। ਉਸ ਦੇ ਕੰਨ ਹਰ ਛੋਟੀ ਆਹਟ ਸੁਣ ਸਕਦੇ ਸਨ। ਬੜੀ ਮੁਸ਼ਕਲ ਨਾਲ, ਚਕਮਾ ਦੇ ਕੇ, ਆਪਣੀ ਜਾਨ 'ਤੇ ਖੇਲ ਕੇ, ਦੀਵਾਰਾਂ ਨੂੰ ਟੱਪ ਕੇ, ਪਹਿਰੇਦਾਰਾਂ ਤੋਂ ਬਚਦੇ ਹੋਏ ਉਹ ਵਾਪਸ ਉਸੇ ਜੰਗਲ ਵਿੱਚ ਪਹੁੰਚਿਆ। ਉਹ ਹਾਂਪ ਰਿਹਾ ਸੀ। ਉਸ ਦੇ ਕੱਪੜੇ ਫਟੇ ਹੋਏ ਸਨ। ਉਸ ਦੇ ਸਰੀਰ 'ਤੇ ਕਈ ਝਰੀਟਾਂ ਸਨ। ਪਰ ਉਸ ਦੀਆਂ ਅੱਖਾਂ 'ਚ ਇੱਕ ਨਵੀਂ ਚਮਕ ਸੀ, ਇੱਕ ਅਜਿਹੀ ਚਮਕ ਜੋ ਪਹਿਲਾਂ ਉੱਥੇ ਨਹੀਂ ਸੀ। ਉਹ ਸੋਚ ਹੀ ਰਿਹਾ ਸੀ ਕਿ ਜ਼ੈਨ ਮਾਸਟਰ ਨੇ ਮੈਨੂੰ ਧੋਖਾ ਕਿਉਂ ਦਿੱਤਾ? ਉਹ ਗੁੱਸੇ ਅਤੇ ਨਫ਼ਰਤ ਨਾਲ ਭਰਿਆ ਹੋਇਆ ਸੀ। ਉਹ ਆਪਣੇ ਗੁਰੂ ਤੋਂ ਇਸ ਦਾ ਜਵਾਬ ਮੰਗਣਾ ਚਾਹੁੰਦਾ ਸੀ। ਇੰਨੇ 'ਚ ਜ਼ੈਨ ਮਾਸਟਰ ਮੁਸਕਰਾਉਂਦੇ ਹੋਏ ਦਰੱਖਤਾਂ ਦੇ ਪਿੱਛਿਓਂ ਉਸ ਦੇ ਸਾਹਮਣੇ ਪ੍ਰਗਟ ਹੋਏ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਚੇਲੇ ਤੋਂ ਕੰਟਰੋਲ ਨਹੀਂ ਹੋਇਆ, ਉਸ ਨੇ ਆਪਣੀ ਤਲਵਾਰ ਕੱਢ ਲਈ। ਉਹ ਗੁੱਸੇ ਅਤੇ ਹੈਰਾਨੀ ਨਾਲ ਚਿੱਲਾਇਆ, "ਗੁਰੂ ਜੀ, ਤੁਸੀਂ ਮੈਨੂੰ ਅਜਿਹਾ ਧੋਖਾ ਕਿਉਂ ਦਿੱਤਾ? ਤੁਸੀਂ ਮੈਨੂੰ ਮੌਤ ਦੇ ਮੂੰਹ 'ਚ ਕਿਉਂ ਧੱਕਿਆ? ਅਤੇ ਉੱਥੇ ਤਾਂ ਕੋਈ ਤਲਵਾਰ ਹੈ ਹੀ ਨਹੀਂ ਸੀ।" ਜ਼ੈਨ ਮਾਸਟਰ ਜ਼ੋਰ ਨਾਲ ਹੱਸੇ, ਉਹੀ ਸ਼ਾਂਤ ਗਹਿਰੀ ਮੁਸਕਾਨ। ਉਹਨਾਂ ਨੇ ਕਿਹਾ, "ਸ਼ਾਂਤ ਹੋ ਜਾਓ। ਪਹਿਲਾਂ ਇਹ ਦੱਸੋ, ਤੂੰ ਇੰਨੀ ਖ਼ਤਰਨਾਕ ਸਥਿਤੀ 'ਚੋਂ, ਸੈਂਕੜੇ ਸੈਨਿਕਾਂ ਦੇ ਵਿੱਚੋਂ, ਮੌਤ ਦੇ ਮੂੰਹ 'ਚੋਂ ਬਾਹਰ ਕਿਵੇਂ ਨਿਕਲਿਆ?" ਚੇਲਾ ਇੱਕ ਪਲ ਦੇ ਲਈ ਰੁਕਿਆ। ਉਸ ਨੇ ਸੋਚਿਆ। ਫਿਰ ਉਸ ਨੇ ਕਿਹਾ, "ਮੈਂ, ਮੈਂ ਨਹੀਂ ਜਾਣਦਾ। ਮੈਂ ਬੱਸ ਬਚ ਨਿਕਲਿਆ। ਮੈਂ ਆਪਣੀ ਬੁੱਧੀ ਦਾ ਇਸਤੇਮਾਲ ਕੀਤਾ। ਮੈਂ ਆਪਣੇ ਹੁਨਰ ਦਾ ਇਸਤੇਮਾਲ ਕੀਤਾ। ਮੈਂ ਆਪਣੀ ਹਰ ਇੰਦਰੀ ਨੂੰ ਖੋਲ੍ਹ ਦਿੱਤਾ। ਆਪਣੀ ਜਾਨ 'ਤੇ ਖੇਲ ਕੇ ਹੀ ਮੈਂ ਉੱਥੋਂ ਭੱਜ ਨਿਕਲਿਆ।" ਜ਼ੈਨ ਮਾਸਟਰ ਮੁਸਕਰਾ ਕੇ ਬੋਲੇ, "ਬਿਲਕੁਲ, ਇੰਨੇ ਵੱਡੇ ਖ਼ਤਰੇ 'ਚੋਂ ਬਾਹਰ ਆਉਣਾ ਕੋਈ ਸਧਾਰਨ ਕੰਮ ਨਹੀਂ ਹੈ। ਤੈਨੂੰ ਖੁਦ 'ਤੇ ਵਿਸ਼ਵਾਸ ਕਰਕੇ ਆਪਣੀ ਬੁੱਧੀ ਅਤੇ ਸਾਹਸ ਦਾ ਪ੍ਰਯੋਗ ਕਰਨਾ ਪਿਆ ਹੋਵੇਗਾ।" ਮਾਸਟਰ ਚੇਲੇ ਦੇ ਨੇੜੇ ਆਇਆ ਅਤੇ ਉਸ ਦੇ ਮੋਢੇ 'ਤੇ ਹੱਥ ਰੱਖਿਆ, "ਅੱਜ ਤੋਂ ਪਹਿਲਾਂ ਤੱਕ ਤੂੰ ਖੁਦ ਨੂੰ ਧੋਖਾ ਦੇ ਰਿਹਾ ਸੀ। ਤੂੰ ਖੁਦ 'ਤੇ ਯਕੀਨ ਨਹੀਂ ਕਰ ਰਿਹਾ ਸੀ। ਤੈਨੂੰ ਲੱਗਦਾ ਸੀ ਕਿ ਤੇਰੀ ਤਾਕਤ ਕਿਸੇ ਬਾਹਰੀ ਚੀਜ਼ ਵਿੱਚ ਹੈ, ਜਿਸ ਕਾਰਨ ਤੂੰ ਨਵੀਂ ਤਕਨੀਕ, ਨਵੀਂ ਤਲਵਾਰ ਦੇ ਬਾਰੇ ਵਿੱਚ ਸੋਚਦੇ ਰਹਿੰਦਾ। ਪਰ ਅੱਜ।" ਮਾਸਟਰ ਦੀ ਆਵਾਜ਼ ਗਹਿਰੀ ਹੋ ਗਈ। "ਅੱਜ ਜਦੋਂ ਤੇਰੇ ਕੋਲ ਕੋਈ ਰਸਤਾ ਨਹੀਂ ਬਚਿਆ, ਜਦੋਂ ਮੈਂ ਤੇਰਾ ਆਖ਼ਰੀ ਸਹਾਰਾ, ਮੇਰਾ ਭਰੋਸਾ ਵੀ ਤੇਰੇ ਤੋਂ ਖੋਹ ਲਿਆ, ਉਦੋਂ ਤੈਨੂੰ ਤੇਰੇ ਅਸਲੀ ਤਾਕਤ ਦਾ ਅਹਿਸਾਸ ਹੋਇਆ। ਉੱਥੇ ਕੋਈ ਚਮਤਕਾਰੀ ਤਲਵਾਰ ਨਹੀਂ ਸੀ, ਕਿਉਂਕਿ ਉਸ ਦੀ ਜ਼ਰੂਰਤ ਹੀ ਨਹੀਂ ਸੀ। ਜਿਸ ਹਥਿਆਰ ਨੂੰ ਤੂੰ ਲੱਭ ਰਿਹਾ ਸੀ, ਉਹ ਤੂੰ ਖੁਦ ਹੈ।" ਅਸੀਂ ਸਾਰੇ ਜ਼ਿੰਦਗੀ ਭਰ ਉਸ ਚਮਤਕਾਰੀ ਤਲਵਾਰ ਦੀ ਤਲਾਸ਼ ਵਿੱਚ ਹਾਂ। ਇੱਕ ਸਟੂਡੈਂਟ ਸੋਚਦਾ ਹੈ ਕਿ ਕਾਸ਼ ਉਸ ਦੇ ਕੋਲ ਪਰਫੈਕਟ ਮੋਟੀਵੇਸ਼ਨ ਵੀਡੀਓ ਹੋਵੇ, ਜਾਂ ਸਭ ਤੋਂ ਵਧੀਆ ਕੋਚਿੰਗ ਹੋਵੇ, ਜਾਂ ਟੌਪਰ ਦੇ ਨੋਟਸ ਹੋਣ, ਤਾਂ ਉਹ ਟੌਪ ਕਰ ਜਾਵੇਗਾ। ਉਹ ਇਹ ਨਹੀਂ ਸਮਝਦਾ ਕਿ ਅਸਲੀ ਤਲਵਾਰ ਉਸ ਦਾ ਅਨੁਸ਼ਾਸਨ, ਕੰਸਿਸਟੈਂਸੀ ਅਤੇ ਫੋਕਸ ਹੈ। ਇੱਕ ਕਰਮਚਾਰੀ ਸੋਚਦਾ ਹੈ ਕਿ ਕਾਸ਼ ਉਸ ਦੇ ਕੋਲ ਨਵਾਂ ਲੈਪਟਾਪ ਹੋਵੇ, ਬਿਹਤਰ ਬੌਸ ਹੋਵੇ ਜਾਂ ਬੜੀ ਕੰਪਨੀ ਦਾ ਟੈਗ ਹੋਵੇ ਤਾਂ ਉਹ ਸਫਲ ਹੋ ਜਾਵੇਗਾ। ਉਹ ਇਹ ਨਹੀਂ ਸਮਝਦਾ ਕਿ ਅਸਲੀ ਤਲਵਾਰ ਉਸ ਦੀ ਸਕਿੱਲ ਅਤੇ ਸਮੱਸਿਆ ਸੁਲਝਾਉਣ ਦੀ ਕਾਬਲੀਅਤ ਹੈ, ਪ੍ਰੋਬਲਮ ਸੋਲਵਿੰਗ ਐਬਿਲਿਟੀ ਹੈ। ਅਸੀਂ ਸਭ ਉਸ ਡੋਪਾਮੀਨ ਦੇ ਨਸ਼ੇ 'ਚ ਜੀ ਰਹੇ ਹਾਂ। ਸਾਨੂੰ ਨਵੀਆਂ-ਨਵੀਆਂ ਚੀਜ਼ਾਂ ਚਾਹੀਦੀਆਂ ਹਨ, ਨਵੇਂ ਹੈਕਸ, ਨਵੇਂ ਸ਼ਾਰਟਕਟਸ। ਸਾਨੂੰ ਲੱਗਦਾ ਹੈ ਕਿ ਅਸੀਂ ਮਾਸਟਰੀ ਤੋਂ ਭੱਜ ਸਕਦੇ ਹਾਂ। ਪਰ ਜ਼ੈਨ ਮਾਈਂਡ ਬਿਗਨਰਸ ਮਾਈਂਡ ਕਿਤਾਬ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਮਾਸਟਰੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਖੋਜਣਾ ਬੰਦ ਕਰ ਦਿੰਦੇ ਹੋ। ਜ਼ੈਨ ਮਾਸਟਰ ਦੀ ਤਰ੍ਹਾਂ ਕਈ ਵਾਰ ਜ਼ਿੰਦਗੀ ਵੀ ਸਾਨੂੰ ਪਰੇਸ਼ਾਨੀ ਦਿੰਦੀ ਹੈ, ਜ਼ਿੰਦਗੀ ਸਾਨੂੰ ਧੋਖਾ ਦਿੰਦੀ ਹੈ, ਜ਼ਿੰਦਗੀ ਸਾਨੂੰ ਅਜਿਹੇ ਮੁਸ਼ਕਲ ਹਾਲਾਤਾਂ 'ਚ ਫਸਾ ਦਿੰਦੀ ਹੈ ਜਿੱਥੋਂ ਨਿਕਲਣਾ ਮੁਸ਼ਕਲ ਲੱਗਦਾ ਹੈ। ਇਹ ਜ਼ਿੰਦਗੀ ਦਾ ਧੋਖਾ ਨਹੀਂ ਹੈ, ਇਹ ਜ਼ਿੰਦਗੀ ਦਾ ਸਬਕ ਹੈ। ਵਿਕਟਰ ਫਰੈਂਕਲ, ਜਿਨ੍ਹਾਂ ਨੇ ਨਾਜ਼ੀ ਮ੍ਰਿਤੂ ਸ਼ਿਵਰੋ ਕੰਸਨਟ੍ਰੇਸ਼ਨ ਕੈਂਪ ਦੀ ਭਿਆਨਕਤਾ ਨੂੰ ਸਹਿਆ ਹੈ। ਉਹਨਾਂ ਨੇ ਆਪਣੀ ਕਿਤਾਬ ਮੈਨਜ਼ ਸਰਚ ਫ਼ਾਰ ਮੀਨਿੰਗ 'ਚ ਲਿਖਿਆ ਹੈ ਕਿ ਜਦੋਂ ਇੱਕ ਇਨਸਾਨ ਤੋਂ ਸਭ ਕੁਝ ਖੋਹ ਲਿਆ ਜਾਂਦਾ ਹੈ, ਉਦੋਂ ਵੀ ਉਸ ਦੇ ਕੋਲ ਇੱਕ ਆਜ਼ਾਦੀ ਬਚਦੀ ਹੈ, ਇਹ ਚੁਣਨ ਦੀ ਆਜ਼ਾਦੀ ਕਿ ਉਹ ਉਨ੍ਹਾਂ ਹਾਲਾਤਾਂ 'ਤੇ ਕਿਹੋ ਜਿਹਾ ਵਿਹਾਰ ਕਰੇਗਾ। ਜ਼ੈਨ ਮਾਸਟਰ ਨੇ ਉਸ ਚੇਲੇ ਤੋਂ ਸਭ ਕੁਝ ਖੋਹ ਲਿਆ। ਉਸ ਦਾ ਆਰਾਮ, ਉਸ ਦਾ ਭਰੋਸਾ ਅਤੇ ਇੱਥੋਂ ਤੱਕ ਕਿ ਚਮਤਕਾਰੀ ਤਲਵਾਰ ਦਾ ਵਹਿਮ ਵੀ। ਉਹਨਾਂ ਨੇ ਉਸ ਨੂੰ ਪੂਰੀ ਤਰ੍ਹਾਂ ਨਾਲ ਖਾਲੀ ਕਰ ਦਿੱਤਾ ਸੀ ਅਤੇ ਜਦੋਂ ਉਹ ਪੂਰੀ ਤਰ੍ਹਾਂ ਖਾਲੀ ਹੋਇਆ, ਉਦੋਂ ਹੀ ਉਹ ਆਪਣੀ ਅਸਲੀ ਤਾਕਤ ਨਾਲ ਭਰ ਸਕਿਆ। ਅਸੀਂ ਸਾਰੇ ਇਹ ਗਲਤੀ ਕਰਦੇ ਹਾਂ। ਅਸੀਂ ਸਭ ਉਸ ਚੇਲੇ ਦੀ ਤਰ੍ਹਾਂ ਹਾਂ। ਸਾਨੂੰ ਲੱਗਦਾ ਹੈ ਕਿ ਸਾਡੀ ਸਮੱਸਿਆ ਦਾ ਸਮਾਧਾਨ ਬਾਹਰ ਹੈ। ਰਾਇਨ ਹੌਲੀਡੇ ਆਪਣੀ ਕਿਤਾਬ ਈਗੋ is the enemy ਵਿੱਚ ਲਿਖਦੇ ਹਨ ਕਿ ਸਾਡਾ ਹੰਕਾਰ ਸਾਨੂੰ ਕਦੇ ਇਹ ਮੰਨਣ ਹੀ ਨਹੀਂ ਦਿੰਦਾ ਕਿ ਅਸੀਂ ਆਪਣੇ ਆਪ 'ਚ ਪੂਰਨ ਹਾਂ। ਹੰਕਾਰ ਹਮੇਸ਼ਾ ਇੱਕ ਨਵੀਂ ਚੀਜ਼ ਦੀ ਤਲਾਸ਼ ਵਿੱਚ ਰਹਿੰਦਾ ਹੈ, ਇੱਕ ਨਵਾਂ ਫ਼ੋਨ, ਇੱਕ ਨਵਾਂ ਕੋਰਸ, ਇੱਕ ਨਵਾਂ ਰਿਸ਼ਤਾ। ਸਾਨੂੰ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਨੂੰ ਪਾ ਕੇ ਸਾਡੀ ਕੀਮਤ ਵਧੇਗੀ। ਉਹ samurai ਵੀ ਇਸੇ ਹੰਕਾਰ ਦਾ ਸ਼ਿਕਾਰ ਸੀ। ਉਹ ਆਪਣੀ ਕਾਬਲੀਅਤ 'ਤੇ ਨਹੀਂ, ਇੱਕ ਆਉਣ ਵਾਲੀ ਚਮਤਕਾਰੀ ਤਲਵਾਰ 'ਤੇ ਯਕੀਨ ਕਰ ਰਿਹਾ ਸੀ। ਉਹ ਇਹ ਨਹੀਂ ਸਮਝ ਰਿਹਾ ਸੀ ਕਿ ਅਸਲੀ ਯੋਧਾ ਹਥਿਆਰ ਨਾਲ ਨਹੀਂ, ਆਪਣੇ ਹੋਣ ਤੋਂ, ਬੀਇੰਗ ਤੋਂ ਬਣਦਾ ਹੈ। ਜ਼ੈਨ ਮਾਸਟਰ ਇਹ ਗੱਲ ਜਾਣਦੇ ਸਨ ਅਤੇ ਉਹ ਜਾਣਦੇ ਸਨ ਕਿ ਇਹ ਸਬਕ ਸਿਖਾਉਣ ਦਾ ਇੱਕ ਹੀ ਤਰੀਕਾ ਹੈ, ਉਸ ਨੂੰ ਤੋੜਨਾ। ਰਾਇਨ ਹੌਲੀਡੇ ਦੀ ਇੱਕ ਹੋਰ ਕਿਤਾਬ ਹੈ, The Obstacle Is the Way। ਉਹ samurai ਸੋਚ ਰਿਹਾ ਸੀ ਕਿ ਉਹ ਤਲਵਾਰ ਲੈਣ ਗਿਆ ਹੈ, ਪਰ ਉਹ ਇਹ ਨਹੀਂ ਜਾਣਦਾ ਸੀ ਕਿ ਉਸ ਦਾ ਅਸਲੀ ਮਿਸ਼ਨ ਸੈਨਿਕਾਂ ਤੋਂ ਬਚਣਾ ਸੀ। ਉਹ ਚਮਤਕਾਰੀ ਤਲਵਾਰ, ਦਾ ਓਬਸਟੈਕਲ, ਇੱਕ ਵਹਿਮ ਸੀ ਜਿਸ ਨੂੰ ਮਾਸਟਰ ਨੇ ਸਿਰਫ਼ ਇਸ ਲਈ ਬਣਾਇਆ ਸੀ ਤਾਂ ਕਿ ਚੇਲਾ ਆਪਣੀ ਅਸਲੀ ਤਾਕਤ ਨੂੰ ਲੱਭ ਸਕੇ। ਜ਼ਿੰਦਗੀ 'ਚ ਜਦੋਂ ਵੀ ਕੋਈ ਤੁਹਾਨੂੰ ਧੋਖਾ ਦੇਵੇ, ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਕਿਸੇ ਦੁਸ਼ਮਣ ਦੇ ਕੈਂਪ 'ਚ ਫਸ ਗਏ ਹੋ, ਤਾਂ ਯਾਦ ਰੱਖਣਾ, ਸ਼ਾਇਦ ਜ਼ਿੰਦਗੀ ਤੁਹਾਨੂੰ ਤੁਹਾਡੀ ਅਸਲੀ ਤਾਕਤ ਨਾਲ ਮਿਲਵਾਉਣਾ ਚਾਹੁੰਦੀ ਹੈ। ਸ਼ਾਇਦ ਜ਼ਿੰਦਗੀ ਤੁਹਾਨੂੰ ਇਹ ਦੱਸਣਾ ਚਾਹੁੰਦੀ ਹੈ ਕਿ ਤੁਹਾਨੂੰ ਕਿਸੇ ਨਵੀਂ ਤਲਵਾਰ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਬਸ ਉਸ ਤਲਵਾਰ 'ਤੇ ਭਰੋਸਾ ਕਰਨ ਦੀ ਜ਼ਰੂਰਤ ਹੈ ਜੋ ਤੁਹਾਡੇ ਅੰਦਰ ਹੈ। ਗੌਤਮ ਬੁੱਧ ਨੇ ਕਿਹਾ ਸੀ ਕਿ ਜਦੋਂ ਅਸੀਂ ਖੁਦ 'ਤੇ ਵਿਸ਼ਵਾਸ ਕਰਨਾ ਸਿੱਖ ਲੈਂਦੇ ਹਾਂ, ਕੋਈ ਵੀ ਲਕਸ਼ ਸਾਡੇ ਲਈ ਅਸੰਭਵ ਨਹੀਂ ਰਹਿੰਦਾ। ਉਹ samurai ਉਸ ਰਾਤ ਦੋ ਸਬਕ ਸਿੱਖਿਆ। ਪਹਿਲਾ, ਜਿਸ ਦੀ ਸਾਨੂੰ ਜ਼ਰੂਰਤ ਹੈ, ਉਹ ਪਹਿਲਾਂ ਤੋਂ ਹੀ ਸਾਡੇ ਅੰਦਰ ਹੈ। ਉਹ ਸ਼ਾਂਤੀ, ਉਹ ਤਾਕਤ, ਉਹ ਆਤਮ-ਵਿਸ਼ਵਾਸ, ਉਹ ਕਿਤੇ ਬਾਹਰ ਨਹੀਂ ਹੈ। ਉਹ ਤੁਹਾਡੇ ਅੰਦਰ ਹੈ। ਤੁਸੀਂ ਹੀ ਉਹ ਤਲਵਾਰ ਹੋ ਜਿਸ ਨੂੰ ਤੁਸੀਂ ਲੱਭ ਰਹੇ ਹੋ। ਅਤੇ ਦੂਸਰਾ, ਜੋ ਸਭ ਤੋਂ ਜ਼ਰੂਰੀ ਸਬਕ ਹੈ, ਕਈ ਵਾਰ ਗੁਰੂ ਸਾਨੂੰ ਧੋਖਾ ਨਹੀਂ ਦਿੰਦਾ, ਉਹ ਸਾਡੇ ਵਹਿਮ ਨੂੰ ਤੋੜਦਾ ਹੈ ਤਾਂ ਕਿ ਅਸੀਂ ਖੁਦ ਨੂੰ ਪਾ ਸਕੀਏ। ਜ਼ਿੰਦਗੀ 'ਚ ਅਗਲੀ ਵਾਰ ਤੁਹਾਨੂੰ ਲੱਗੇ ਕਿ ਸਭ ਖਤਮ ਹੋ ਗਿਆ ਹੈ, ਜਦੋਂ ਲੱਗੇ ਕਿ ਤੁਹਾਡਾ ਗੁਰੂ ਹੈ, ਕੋਈ ਇਨਸਾਨ ਹੋਵੇ ਜਾਂ ਤੁਹਾਡੀ ਨੌਕਰੀ ਹੋਵੇ ਜਾਂ ਤੁਹਾਡਾ ਆਪਣਾ ਵਿਸ਼ਵਾਸ ਹੋਵੇ, ਕਿਸੇ ਨੂੰ ਕਿਸੇ ਨੇ ਤੁਹਾਨੂੰ ਧੋਖਾ ਦੇ ਦਿੱਤਾ ਹੈ, ਤਾਂ ਤੁਸੀਂ ਉਸ ਹਨੇਰੇ ਕਮਰੇ 'ਚ ਅਲਮਾਰੀ ਦੇ ਪਿੱਛੇ ਛਿਪ ਕੇ ਆਪਣਿਆਂ ਸਾਹਾਂ ਨੂੰ ਸੁਣਨਾ। ਤੁਹਾਨੂੰ ਆਪਣੀਆਂ ਧੜਕਣਾਂ ਦੀ ਇੱਕ ਆਵਾਜ਼ ਸੁਣਾਈ ਦੇਵੇਗੀ, ਇੱਕ ਅਜਿਹੀ ਆਵਾਜ਼ ਜੋ ਕਹਿ ਰਹੀ ਹੋਵੇਗੀ, "ਤੈਨੂੰ ਇੱਕ ਨਵੇਂ ਹਥਿਆਰ ਦੀ ਜ਼ਰੂਰਤ ਨਹੀਂ ਹੈ, ਤੈਨੂੰ ਬਸ ਉਸ 'ਤੇ ਭਰੋਸਾ ਕਰਨ ਦੀ ਜ਼ਰੂਰਤ ਹੈ ਜੋ ਤੂੰ ਹੈਂ।"